ਜੇਕਰ ਤੁਹਾਨੂੰ ਲੱਗਦਾ ਹੈ ਕਿ ਈਸ਼ਵਰ ਨੇ ਜੀਵਨ ਵਿੱਚ ਤੁਹਾਨੂੰ ਘੱਟ ਦਿੱਤਾ ਹੈ ਅਤੇ ਦੂਜਿਆਂ ਨੂੰ ਜ਼ਿਆਦਾ, ਜੇਕਰ ਤੁਸੀਂ ਆਪਣੀ ਤੁਲਨਾ ਦੂਜਿਆਂ ਨਾਲ ਕਰਕੇ ਦੁਖੀ ਹੁੰਦੇ ਹੋ, ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਵਾਰ ਇੱਕ ਕਾਂ ਪੇੜ 'ਤੇ ਬੈਠ ਕੇ ਰੋ ਰਿਹਾ ਸੀ। ਉਸ ਪੇੜ ਦੇ ਥੱਲੇ ਇੱਕ ਸੰਤ ਬੈਠੇ ਹੋਏ ਸਨ। ਤਾਂ ਉਸ ਵਕਤ ਉਸ ਕਾਂ ਦਾ ਇੱਕ ਹੰਝੂ ਉਸ ਸੰਤ 'ਤੇ ਗਿਰਿਆ ਅਤੇ ਸੰਤ ਦਾ ਧਿਆਨ ਕਾਂ 'ਤੇ ਗਿਆ। ਸੰਤ ਨੇ ਕਾਂ ਤੋਂ ਪੁੱਛਿਆ, "ਕੀ ਗੱਲ ਹੈ ਦੋਸਤ, ਤੂੰ ਰੋ ਕਿਉਂ ਰਿਹਾ ਹੈ?" ਕਾਂ ਨੇ ਜਵਾਬ ਦਿੱਤਾ, "ਹੇ ਮਹਾਤਮਾ, ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ, ਕਿਉਂਕਿ ਮੇਰਾ ਰੰਗ ਕਾਲਾ ਹੈ। ਮੇਰੇ ਰੰਗ ਦੇ ਕਾਰਨ ਸਾਰੇ ਲੋਕ ਮੈਨੂੰ ਅਸ਼ੁਭ ਸਮਝਦੇ ਹਨ ਅਤੇ ਨਫ਼ਰਤ ਕਰਦੇ ਹਨ। ਕੋਈ ਮੈਨੂੰ ਪਿਆਰ ਨਹੀਂ ਕਰਦਾ, ਸਭ ਮੈਨੂੰ ਨਫ਼ਰਤ ਕਰਦੇ ਹਨ। ਇਸ ਤਰ੍ਹਾਂ ਦੇ ਜੀਵਨ ਨਾਲੋਂ ਤਾਂ ਮਰ ਜਾਣਾ ਜ਼ਿਆਦਾ ਬਿਹਤਰ ਹੈ।" ਕਾਂ ਦੀ ਗੱਲ ਸੁਣ ਕੇ ਸੰਤ ਨੂੰ ਦਇਆ ਆ ਗਈ ਅਤੇ ਉਸਨੇ ਕਿਹਾ, "ਦੇਖੋ ਦੋਸਤ, ਉਦਾਸ ਨਾ ਹੋ, ਦੱਸ ਤੂੰ ਕੀ ਚਾਹੁੰਦਾ ਹੈ? ਮੈਂ ਆਪਣੇ ਮੰਤਰ ਦੀ ਸ਼ਕਤੀ ਨਾਲ ਤੇਰੀ ਇੱਛਾ ਪੂਰੀ ਕਰ ਦੇਵਾਂਗਾ।" ਕਾਂ ਨੇ ਕਿਹਾ, "ਹੇ ਮਹਾਤਮਾ, ਜੇ ਅਜਿਹਾ ਹੋ ਸਕਦਾ ਹੈ ਤਾਂ ਕਿਰਪਾ ਕਰਕੇ ਮੈਨੂੰ ਇੱਕ ਹੰਸ ਬਣਾ ਦੇਵੋ।" ਸੰਤ ਨੇ ਕਾਂ ਨੂੰ ਕਿਹਾ, "ਠੀਕ ਹੈ, ਮੈਂ ਤੈਨੂੰ ਹੰਸ ਬਣਾ ਦੇਵਾਂਗਾ, ਪਰ ਪਹਿਲਾਂ ਜਾ ਕੇ ਹੰਸ ਨੂੰ ਪੁੱਛ ਲੈ ਕਿ ਉਹ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ। ਮੈਂ ਤੇਰਾ ਇੱਥੇ ਹੀ ਇੰਤਜ਼ਾਰ ਕਰਦਾ ਹਾਂ।" ਕਾਂ ਉੱਡ ਕੇ ਹੰਸ ਕੋਲ ਪਹੁੰਚ ਗਿਆ ਅਤੇ ਕਿਹਾ, "ਹੰਸ, ਤੂੰ ਬਹੁਤ ਸੁੰਦਰ ਹੈ। ਤੇਰਾ ਰੰਗ ਦੁੱਧ ਵਰਗਾ ਸਫੇਦ ਹੈ। ਲੋਕ ਤੈਨੂੰ ਪਸੰਦ ਵੀ ਕਰਦੇ ਹਨ। ਕੀ ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ ਨਾ?" ਹੰਸ ਨੇ ਜਵਾਬ ਦਿੱਤਾ, "ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ, ਕਿਉਂਕਿ ਮੇਰੇ ਕੋਲ ਸਿਰਫ ਸਫੇਦ ਰੰਗ ਹੈ। ਸਫੇਦ ਵੀ ਕੋਈ ਰੰਗ ਹੁੰਦਾ ਹੈ ਭਲਾ? ਲੋਕ ਇਹ ਰੰਗ ਕਿਸੇ ਦੇ ਮਰਨ ਤੋਂ ਬਾਅਦ ਪਹਿਨਦੇ ਹਨ। ਮੇਰੇ ਖਿਆਲ ਨਾਲ ਤੋਤਾ ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ, ਕਿਉਂਕਿ ਉਸ ਕੋਲ ਕੁਦਰਤ ਦੇ ਸਾਰੇ ਰੰਗ ਹਨ। ਕਾਸ਼ ਮੈਂ ਤੋਤਾ ਹੁੰਦਾ।" ਇਹ ਸੁਣ ਕੇ ਕਾਂ ਉੱਡਿਆ ਅਤੇ ਤੋਤੇ ਕੋਲ ਪਹੁੰਚ ਗਿਆ ਅਤੇ ਕਿਹਾ ਤੋਤੇ ਨੂੰ, "ਤੂੰ ਬਹੁਤ ਸੁੰਦਰ ਅਤੇ ਰੰਗ-ਬਿਰੰਗਾ ਹੈ। ਲੋਕ ਤੈਨੂੰ ਪਸੰਦ ਵੀ ਕਰਦੇ ਹਨ। ਕੀ ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ ਨਾ?" ਤੋਤੇ ਨੇ ਜਵਾਬ ਦਿੱਤਾ, "ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ, ਕਿਉਂਕਿ ਮੇਰੇ ਤੋਂ ਵੀ ਜ਼ਿਆਦਾ ਰੰਗ ਮੋਰ ਕੋਲ ਹਨ। ਮੇਰੇ ਖਿਆਲ ਨਾਲ ਮੋਰ ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ। ਕਾਸ਼ ਮੈਂ ਮੋਰ ਹੁੰਦਾ।" ਇਹ ਸੁਣ ਕੇ ਕਾਂ ਉੱਡਿਆ ਅਤੇ ਮੋਰ ਕੋਲ ਪਹੁੰਚ ਗਿਆ ਅਤੇ ਕਿਹਾ, "ਮੋਰ, ਤੂੰ ਬਹੁਤ ਸੁੰਦਰ ਹੈ। ਤੇਰੇ ਕੋਲ ਕੁਦਰਤ ਦੇ ਸਾਰੇ ਰੰਗ ਹਨ। ਲੋਕ ਤੈਨੂੰ ਪਸੰਦ ਵੀ ਕਰਦੇ ਹਨ। ਕੀ ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ?"
ਤਾਂ ਮੋਰ ਨੇ ਜਵਾਬ ਦਿੱਤਾ, ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ, ਕਿਉਂਕਿ ਮੇਰੇ ਇਹਨਾਂ ਸੁੰਦਰ ਖੰਭਾਂ ਦੇ ਕਾਰਨ ਹੀ ਲੋਕ ਮੇਰਾ ਸ਼ਿਕਾਰ ਕਰਦੇ ਹਨ। ਉਸ ਤੋਂ ਬਾਅਦ ਮੇਰੇ ਸਰੀਰ ਤੋਂ ਖੰਭਾਂ ਨੂੰ ਨੋਚਿਆ ਜਾਂਦਾ ਹੈ, ਜਿਸ ਨਾਲ ਘਰ ਸਜਾਉਣ ਦਾ ਸਮਾਨ ਬਣਦਾ ਹੈ। ਮੇਰੀ ਸੁੰਦਰਤਾ ਦੇ ਕਾਰਨ ਹੀ ਲੋਕ ਮੈਨੂੰ ਚਿੜੀਆ ਘਰ ਵਿੱਚ ਕੈਦ ਕਰਕੇ ਰੱਖਦੇ ਹਨ। ਇਸ ਲਈ ਮੈਂ ਆਪਣੇ ਜੀਵਨ ਤੋਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਇਹ ਸੁਣ ਕੇ ਕਾਂ ਨੂੰ ਧੱਕਾ ਲੱਗਿਆ ਤੇ ਉਸਨੇ ਮੋਰ ਨੂੰ ਪੁੱਛਿਆ, ਜੇਕਰ ਤੂੰ ਖੁਸ਼ ਨਹੀਂ ਹੈ ਤਾਂ ਤੇਰੇ ਅਨੁਸਾਰ ਇਸ ਦੁਨੀਆ ਵਿੱਚ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਕਿਹੜਾ ਹੈ? ਮੋਰ ਨੇ ਜਵਾਬ ਦਿੱਤਾ, ਮੇਰੇ ਖਿਆਲ ਨਾਲ ਤੂੰ, ਕਾਂ, ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ, ਕਿਉਂਕਿ ਲੋਕ ਤੇਰਾ ਸ਼ਿਕਾਰ ਨਹੀਂ ਕਰਦੇ, ਕੋਈ ਤੈਨੂੰ ਪਿੰਜਰੇ ਵਿੱਚ ਬੰਦ ਨਹੀਂ ਕਰਦਾ। ਤੂੰ ਬਿਨਾਂ ਕਿਸੇ ਡਰ ਦੇ ਕਿਤੇ ਵੀ ਜਾ ਆ ਸਕਦਾ ਹੈ, ਤੈਨੂੰ ਕਿਸੇ ਗੱਲ ਦਾ ਖਤਰਾ ਨਹੀਂ ਹੈ। ਕਾਸ਼ ਮੈਂ ਵੀ ਕਾਂ ਹੁੰਦਾ। ਇਹ ਸੁਣ ਕੇ ਕਾਂ ਉੱਡ ਗਿਆ ਅਤੇ ਸੰਤ ਦੇ ਕੋਲ ਆ ਕੇ ਕਿਹਾ, ਹੇ ਮਹਾਤਮਾ, ਮੈਨੂੰ ਮੇਰੀ ਗਲਤੀ ਸਮਝ ਵਿੱਚ ਆ ਗਈ ਹੈ। ਹੁਣ ਮੈਂ ਕੁਝ ਹੋਰ ਨਹੀਂ ਬਣਨਾ ਹੈ। ਮੈਂ ਜੋ ਹਾਂ ਉਸ ਵਿੱਚ ਹੀ ਖੁਸ਼ ਹਾਂ। ਦੋਸਤੋ, ਉਸ ਕਾਂ ਦੀ ਤਰ੍ਹਾਂ ਅਸੀਂ ਵੀ ਆਪਣੀ ਤੁਲਨਾ ਦੂਜਿਆਂ ਨਾਲ ਕਰਦੇ ਹਾਂ ਅਤੇ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਕੇਵਲ ਉਹੀ ਦੇਖਦੇ ਹਾਂ ਜੋ ਸਾਡੇ ਕੋਲ ਨਹੀਂ ਹੈ, ਪਰ ਦੂਸਰਿਆਂ ਦੇ ਕੋਲ ਹੈ। ਪਰ ਅਸੀਂ ਇਹ ਨਹੀਂ ਦੇਖਦੇ ਜੋ ਸਾਡੇ ਕੋਲ ਹੈ ਉਹ ਦੂਸਰਿਆਂ ਦੇ ਕੋਲ ਨਹੀਂ ਹੈ। ਦੋਸਤੋ, ਯਾਦ ਰੱਖਣਾ, ਜੀਵਨ ਵਿੱਚ ਤੁਹਾਨੂੰ ਲੱਖਾਂ ਲੋਕ ਮਿਲਣਗੇ ਜਿਨ੍ਹਾਂ ਕੋਲ ਕੁਝ ਨਾ ਕੁਝ ਤੁਹਾਡੇ ਤੋਂ ਜ਼ਿਆਦਾ ਅਤੇ ਬਿਹਤਰ ਜ਼ਰੂਰ ਹੋਵੇਗਾ। ਜੇਕਰ ਤੁਸੀਂ ਹਰ ਕਿਸੇ ਨਾਲ ਤੁਲਨਾ ਕਰਦੇ ਰਹੋਗੇ ਤਾਂ ਹਮੇਸ਼ਾ ਦੁਖੀ ਰਹੋਗੇ। ਇਸ ਲਈ ਖੁਦ ਦੀ ਤੁਲਨਾ ਦੂਜਿਆਂ ਨਾਲ ਨਾ ਕਰੋ, ਪਰ ਫਿਰ ਵੀ ਜੇ ਕਰੋ ਤਾਂ ਖੁਦ ਨੂੰ ਦੂਜਿਆਂ ਤੋਂ ਬਿਹਤਰ ਬਣਾਉਣ ਲਈ ਕਰੋ, ਜਿਵੇਂ ਸਕੂਲ ਜਾਂ ਕਾਲਜ ਵਿੱਚ ਪੜ੍ਹਾਈ ਕਰਦੇ ਸਮੇਂ ਕੀਤਾ ਜਾਂਦਾ ਹੈ। ਧੰਨਵਾਦ।